ਬੀਬੀ ਖਾਲੜਾ ਨੂੰ ਵੋਟ ਪਾਉਣਗੇ, ਉਹ ਇੱਕ ਸਰਟੀਫਿਕੇਟ ਹੋਊਗਾ ਪੰਜਾਬ ਦੇ ਲੋਕਾਂ ਵੱਲੋਂ ਕਿ ਅਜੇ ਸਾਡੇ ਵਿੱਚ ਅਣਖ ਤੇ ਗੈਰਤ ਸਿੱਖਾਂ ਵਿੱਚ ਜਿਉਂਦੀ ਹੈ। ਜਿਨ੍ਹਾਂ ਸਾਨੂੰ ਲਾਲਚੀ ਬਣਾਤਾ, ਭਿਖਾਰੀ ਬਣਾਤਾ, ਆਟਾ ਦਾਲ ਲੈ ਲਓ, ਆਹ ਚੀਜ਼ ਮੁਫਤ ਲੈ ਲਓ, ਉਹ ਤੁਸੀਂ ਤੇ ਬਾਬੇ ਨਾਨਕ ਦੇ ਕਿਰਤੀ ਸਿੱਖ ਹੋ।
ਲੋਕ ਸਭਾ ਚੋਣਾਂ 'ਚ ਖਡੂਰ ਸਾਹਿਬ ਤੋਂ ਪੰਜਾਬ ਏਕਤਾ ਪਾਰਟੀ ਦੀ ਉਮੀਦਵਾਰ BibiParamjitKaurKhalra ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਆਗੂ SewaSinghSekhwan ਨੇ ਜੋਸ਼ੀਲਾ ਭਾਸ਼ਣ ਦਿੱਤਾ ਹੈ। ਉਹਨਾਂ ਇਲਾਕੇ ਦੇ ਲੋਕਾਂ ਨੂੰ ਆਖਿਆ ਕਿ ਬੀਬੀ ਖਾਲੜਾ ਨੂੰ ਵੋਟ ਪਾ ਦੱਸ ਦਿਓ ਕਿ ਸਿੱਖਾਂ 'ਚ ਅਣਖ ਤੇ ਗੈਰਤ ਹਾਲੇ ਵੀ ਜਿਉਂਦੀ ਹੈ। ਇਸ ਤੋਂ ਇਲਾਵਾ ਰਵਾਇਤੀ ਪਾਰਟੀਆਂ ਤੇ Sekhwan ਨੇ ਕਿੰਜ ਸਾਧੇ ਨਿਸ਼ਾਨੇ, ਤੁਸੀਂ ਆਪ ਸੁਣ ਲਓ।
ਉਹ ਇਨਸਾਨ ਉਹ ਹੈ ਕਿ ਸਾਰੀ ਦੁਨੀਆ ਦੇ ਸਿੱਖਾਂ ਵਿੱਚੋਂ ਇੱਕ ਇਕੱਲਾ ਇਨਸਾਨ ਹੈ ਜਿਹੜਾ ਚੀਫ ਜਨਰਲ ਬਣਿਆ ਫੌਜਾਂ ਦਾ। ਉਹੋ ਜਿਹੇ ਇਨਸਾਨ ਨੂੰ ਉਮੀਦਵਾਰ ਬਣਾ ਕੇ ਵਾਪਸ ਲੈਣਾ ਬੜਾ ਔਖਾ ਸੀ। ਕੋਈ ਸਧਾਰਨ ਵਿਅਕਤੀ ਹੁੰਦਾ, ਉਹਨੂੰ ਕਹਿ ਦੇਣਾ ਸੌਖਾ ਹੁੰਦਾ, ਲੇਕਿਨ ਏਡੇ ਵੱਡੇ ਸਟੇਟਸ ਤੇ ਬੰਦੇ ਨੂੰ ਇੱਕ ਵਾਰੀ ਉਮੀਦਵਾਰ ਬਣਾ ਕੇ ਤੇ ਡੇਢ ਮਹੀਨੇ ਬਾਅਦ ਉਹਨੂੰ ਵਾਪਸ ਲੈਣਾ ਬੜਾ ਔਖਾ ਕੰਮ ਸੀ। ਲੇਕਿਨ ਇੱਕ ਪਾਸੇ ਰਾਜਨੀਤੀ ਹੈ, ਇੱਕ ਪਾਸੇ ਪੰਜਾਬ ਦੀ ਅਣਖ ਤੇ ਗੈਰਤ ਦਾ ਸਵਾਲ ਹੈ। ਅਸੀਂ ਰਾਜਨੀਤੀਆਂ ਛੱਡ ਦਿੱਤੀਆਂ। ਬੀਬੀ ਖਾਲੜਾ ਬੈਠੇ ਨੇ, ਤੁਹਾਨੂੰ ਬੇਨਤੀ ਕਰਕੇ ਗਏ ਆ, ਬੜੀਆਂ ਚੰਗੀਆਂ ਗੱਲਾਂ ਕੀਤੀਆਂ ਨੇ। ਮੈਂ ਇੱਕੋ ਤੁਹਾਨੂੰ ਬੇਨਤੀ ਕਰਾਂਗਾ ਕਿ ਬੀਬੀ ਖਾਲੜਾ ਨੇ ਐਮਪੀ ਬਣਨਾ ਜਾਂ ਨਹੀਂ ਬਣਨਾ, ਇਹ ਸਵਾਲ ਨਹੀਂ। ਸਵਾਲ ਕੀ ਹੈ ਕਿ ਅੱਜ ਜਿਹੜੇ ਲੋਕ ਬੀਬੀ ਖਾਲੜਾ ਨੂੰ ਵੋਟ ਪਾਉਣਗੇ, ਉਹ ਇੱਕ ਸਰਟੀਫਿਕੇਟ ਹੋਊਗਾ ਪੰਜਾਬ ਦੇ ਲੋਕਾਂ ਵੱਲੋਂ ਕਿ ਅਜੇ ਸਾਡੇ ਵਿੱਚ ਅਣਖ ਤੇ ਗੈਰਤ ਸਿੱਖਾਂ ਵਿੱਚ ਜਿਉਂਦੀ ਹੈ। ਤੇ ਜੇ ਭਾਈ ਅਸੀਂ ਫਿਰ ਉਹਨਾਂ ਹੀ ਲਾਲਚਾਂ 'ਚ ਫਸ ਕੇ, ਜਿਹੜੇ ਲਾਲੀਪਾਪ ਸਾਨੂੰ ਪਿੱਛੇ ਮਿਲਦੇ ਰਹੇ, ਜਿਨ੍ਹਾਂ ਸਾਨੂੰ ਲਾਲਚੀ ਬਣਾਤਾ, ਭਿਖਾਰੀ ਬਣਾਤਾ, ਆਟਾ ਦਾਲ ਲੈ ਲਓ, ਆਹ ਚੀਜ਼ ਮੁਫਤ ਲੈ ਲਓ, ਉਹ ਤੁਸੀਂ ਤੇ ਬਾਬੇ ਨਾਨਕ ਦੇ ਕਿਰਤੀ ਸਿੱਖ ਹੋ, ਜਿਨ੍ਹਾਂ ਕਿਰਤ ਕਰਨ ਵਾਸਤੇ ਪ੍ਰੇਰਣਾ ਦਿੱਤੀ ਸੀ, ਸਾਨੂੰ ਭਿਖਾਰੀ ਬਣਾਤਾ ਇਹਨਾਂ ਸਰਕਾਰਾਂ ਨੇ। ਮੈਂ ਬੇਨਤੀ ਕਰਾਂਗਾ, ਕਿਤੇ ਮੁੜ ਕੇ ਮੌਕਾ ਮਿਲਿਆ ਖੁੱਲ੍ਹ ਕੇ ਵਿਚਾਰ ਕਰਾਂਗੇ। ਇੱਕ ਪਾਸੇ ਗੁਰੂ ਨੂੰ ਤਜਾਂਜਲੀ ਦੇਣ ਵਾਲੇ ਆ, ਉਹ ਸੌਦਾ ਸਾਧ ਤੇ ਬਲਾਤਕਾਰੀ ਸਾਧ, ਉਹਦੇ ਨਾਲ ਸਾਂਝ ਤੇ ਗੁਰੂ ਗ੍ਰੰਥ ਸਾਹਿਬ ਨਾਲ ਬੇਵਫਾਈ, ਉਹਦੇ ਵੱਲ ਪਿੱਠ ਕਰ ਲੈ। ਇਹ ਪੰਥਕ ਅਖਵਾਉਂਦੇ ਫਿਰਦੇ ਆ। ਸਾਡੇ ਨਾਲੋਂ ਵੱਧ ਉਸ ਪਰਿਵਾਰ ਨਾਲ ਨੇੜ ਕਿਸੇ ਦਾ ਨਹੀਂ ਸੀ, ਲੇਕਿਨ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆਈ, ਅਸੀਂ ਵੇਖਿਆ ਕਿ ਇਹ ਗੁਰੂ ਨੂੰ ਪਿੱਠ ਤੇ ਗਿਆ, ਅਸੀਂ ਫਤਿਹ ਬੁਲਾ ਕੇ ਵੱਖਰੇ ਹੋ ਗਏ ਆ। ਅਸੀਂ ਕਿਹਾ ਅਕਾਲੀ ਦਲ ਨਹੀਂ ਮਰਨ ਦੇਣਾ। ਇਹ ਬਾਦਲ ਪਰਿਵਾਰ ਨੇ ਅਕਾਲੀ ਦਲ ਮਾਰਨ ਦਾ ਰਾਹ ਅਪਣਾ ਲਿਆ ਹੈ। ਇਹਨੂੰ ਕੋਈ ਚੱਜ ਦਾ ਉਮੀਦਵਾਰ ਨਹੀਂ ਲੱਭਾ। ਆ ਸੌਦੇ ਦੀ ਸਾਧ ਨਹੀਂ ਲੈਣ ਦੀ ਸਾਡੇ ਕੋਲੇ। ਆ ਇੱਕ ਮੈਨੂੰ ਪ੍ਰੈਸ ਵਾਲੇ ਪਿੱਛੇ ਪੁੱਛਦੇ ਆ ਕਿ ਇਹ ਬੀਬੀ ਨੇ ਜਿਹੜਾ ਪਹਿਰਾਵਾ ਕਰੇ ਪਾਇਆ, ਉਹਦੇ ਕਰਕੇ ਸਾਧ ਨਹੀਂ ਆਉਂਦੇ। ਉਹ ਮੈਂ ਕਿਹਾ ਬੇਗੋਵਾਲ ਇੱਕ ਡੇਰਾ ਬਣਾਇਆ ਹੋਇਆ, ਉਸ ਡੇਰੇ ਦੀ ਇੰਚਾਰਜ ਹੈ ਬੀਬੀ, ਇਹ ਡੇਰੇ ਦੀ ਸਾਧਨੀ ਆ। ਤੇ ਵੀਰੋ, ਸਾਡੀ ਜਿਹੜੀ ਸਿੱਖਾਂ ਦੀ ਮਰਿਆਦਾ ਆ, ਉਹਦੇ ਵਿੱਚ ਇੱਕ ਮੱਧ ਇਹ ਵੀ ਆ ਕਿ ਜਿਹੜਾ ਕੁੜੀ ਮਾਰਿਆ, ਨੜੀ ਮਾਰਿਆ, ਉਹਦੇ ਨਾਲ ਕੋਈ ਸਿੱਖ ਆਪਣਾ ਸੰਬੰਧ ਨਹੀਂ ਰੱਖ ਸਕਦਾ। ਇਹਨੇ ਆਪਣੀ ਕੁੜੀ ਨਹੀਂ ਮਾਰੀ, ਇਹਨੇ ਦੋ ਕਤਲ ਕੀਤੇ ਆ। ਇਹਦੀ ਲੜਕੀ ਪ੍ਰੈਗਨੈਂਟ ਸੀ, ਇੱਕ ਬੱਚਾ ਉਹਦੇ ਪੇਟ ਵਿੱਚ ਸੀ। ਇਹ ਬੀਬੀ ਨੇ ਦੋ ਕਤਲ ਕੀਤੇ ਆ, ਦੋ ਕਤਲਾਂ ਲਈ ਜ਼ਿੰਮੇਵਾਰ ਹੈ। ਇਹੋ ਜਿਹੇ ਲੋਕਾਂ ਨੂੰ ਪਾਰਲੀਮੈਂਟ ਵਿੱਚ ਭੇਜਣਾ ਇਹ ਵਾਜਬ ਹੈ? ਜਰਾ ਤੁਸੀਂ ਸੋਚੋ, ਜਿਹੜੇ ਲੋਕ ਇਹੋ ਜਿਹੇ ਲੋਕ ਨੇ, ਜੇ ਇਹੋ ਜਿਹੇ ਲੋਕ ਪਾਰਲੀਮੈਂਟ 'ਚ ਚਲੇ ਗਏ, ਫਿਰ ਕੀ ਗੁੱਲ ਖਿਲਾਉਣਗੇ? ਜੋ ਕੁਝ ਇੱਥੇ ਕਰਦੇ ਰਹੇ, ਉਹ ਪਾਰਲੀਮੈਂਟ 'ਚ ਜਾ ਕੇ ਕਰਨਗੇ। ਖਾਲੜਾ ਜੀ ਦੀ ਕੁਰਬਾਨੀ, ਮੈਂ ਬੀਏ ਤੱਕ ਇਤਿਹਾਸ ਦਾ ਸਟੂਡੈਂਟ ਹਾਂ, ਮੈਂ ਸਾਰੀ ਦੁਨੀਆ ਦਾ ਇਤਿਹਾਸ ਪੜ੍ਹਿਆ, ਲੇਕਿਨ ਜਿਹੋ ਜਿਹੀ ਕੁਰਬਾਨੀ ਖਾਲੜਾ ਜੀ ਨੇ ਕੀਤੀ ਆ, ਸਾਰੇ ਸੰਸਾਰ ਵਿੱਚ ਕਿਸੇ ਨੇ ਨਹੀਂ ਕੀਤੀ। ਉਹ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਜਿਨ੍ਹਾਂ ਦੇ ਨਾਂ ਦਾ ਪਤਾ ਨਹੀਂ, ਵਲਦੀਅਤ ਦਾ ਪਤਾ ਨਹੀਂ, ਪਿੰਡ ਦਾ ਪਤਾ ਨਹੀਂ, ਗੁਨਾਹ ਕੀ ਆ ਕਿਸੇ ਨੂੰ ਜਾਣਕਾਰੀ ਨਹੀਂ। ਉਹ ਸਿਵਿਆਂ ਵਿੱਚ ਜਾ ਕੇ ਉਹਨਾਂ ਦਾ ਹਿਸਾਬ ਲੈਂਦਾ ਰਿਹਾ, ਉੱਥੋਂ ਜਾ ਕੇ ਰਿਕਾਰਡ ਇਕੱਠਾ ਕਰਦਾ ਰਿਹਾ। ਇਹਦੇ ਵਾਸਤੇ ਕੋਈ ਆਪਣਾ ਨਿੱਜ ਦਾ ਕੰਮ ਨਹੀਂ ਸੀ, ਆਪਣਾ ਕੌਮੀ ਕੰਮ ਸਮਝ ਕੇ ਤੇ ਵੀਰੋ ਉਹਨੇ ਸਾਰਾ ਰਿਕਾਰਡ ਇਕੱਠਾ ਕੀਤਾ। ਔਰ ਉਹ ਬੁੱਚੜ ਲੋਕ, ਜਿਨ੍ਹਾਂ ਲੋਕਾਂ ਨੇ ਉਹ ਪੱਚੀ ਹਜ਼ਾਰ ਨਿਰਦੋਸ਼ ਨੌਜਵਾਨ ਪੰਜਾਬ ਦੇ ਸ਼ਹੀਦ ਕੀਤੇ ਸੀ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਦੇਣ ਦਾ ਪ੍ਰਬੰਧ ਕੀਤਾ। ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਪੱਚੀ ਹਜ਼ਾਰ ਦੇ ਕਾਤਲ ਫੜੇ ਜਾਣੇ ਨੇ, ਤੇ ਖਾਲੜਾ ਜੀ ਨੂੰ ਕਹਿ ਦਿੱਤਾ, ਜੇ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਬਣ ਸਕਦੀਆਂ ਤੇ ਖਾਲੜਾ ਪੱਚੀ ਹਜ਼ਾਰ ਇੱਕ ਵੀ ਹੋ ਸਕਦੀ ਆ। ਦਬਕਾ ਮਾਰਿਆ ਕਿ ਤੇਰੀ ਵਾਰੀ ਵੀ ਆ ਸਕਦੀ ਆ, ਤੇਰੀ ਵੀ ਲਾਵਾਰਸ ਲਾਸ਼ ਹੋ ਸਕਦੀ ਆ।
ਮਰਦੇ ਮੈਦਾਨ ਹੈ, ਬਾਹਰ ਦੇ ਮੁਲਕਾਂ ਵਿੱਚ ਜਾ ਕੇ ਗੱਲ ਕੀਤੀ ਹੈ ਔਰ ਉੱਥੇ ਦੇ ਸਿੱਖਾਂ ਨੇ, ਉੱਥੇ ਦੀਆਂ ਸਰਕਾਰਾਂ ਨੇ ਕਿਹਾ ਨਾ ਜਾ ਪਿੰਡ ਵਾਪਸ, ਇੰਗਲੈਂਡ ਵਿੱਚ ਵਸਦਾ, ਕੈਨੇਡਾ ਅਮਰੀਕਾ ਵਿੱਚ ਵਸਦਾ, ਤੇਰੀ ਜਾਨ ਨੂੰ ਖਤਰਾ ਆ, ਤੇਰੇ ਦੇਸ਼ ਦੀ ਸਰਕਾਰ ਨੇ ਤੈਨੂੰ ਮਾਰ ਦੇਣਾ ਆ। ਲੇਕਿਨ ਉਸ ਇਨਸਾਨ ਨੇ ਕਿਹਾ ਜਿਹੜਾ ਮੈਂ ਮਿਸ਼ਨ ਲੈ ਕੇ ਤੁਰਿਆ, ਮੈਂ ਉਹਨਾਂ ਪੱਚੀ ਹਜ਼ਾਰ ਪਰਿਵਾਰਾਂ ਦੀ ਦੇਣਦਾਰੀ ਆ ਮੇਰੇ ਕੋਲੇ, ਮੈਂ ਆਪਣਾ ਮਿਸ਼ਨ ਹੀ ਨਹੀਂ ਛੱਡ ਸਕਦਾ, ਮੇਰੀ ਕੁਰਬਾਨੀ ਹੋ ਜਾਵੇ ਤੇ ਹੋ ਜਾਵੇ, ਮੈਂ ਆਪਣਾ ਮਿਸ਼ਨ ਪੂਰਾ ਕਰਨਾ। ਤੇ ਵੀਰੋ, ਸ਼ਹਾਦਤ ਕਿਹਦੀ ਆ? ਜਿਹੜਾ ਸ਼ਹੀਦੀ ਦੇਣ ਤੋਂ ਬਚ ਸਕਦਾ ਹੋਵੇ ਤੇ ਫੇਰ ਵੀ ਸ਼ਹਾਦਤ ਲਵੇ, ਉਹ ਸ਼ਹੀਦ ਆ। ਅਸੀਂ ਤੇ ਸਾਰਿਆਂ ਨੂੰ ਸ਼ਹੀਦ ਆਖੀ ਜਾਂਦੇ। ਉਹ ਇਨਸਾਨ ਸੀ ਜਿਹੜਾ ਸ਼ਹਾਦਤ ਤੋਂ ਬਚ ਸਕਦਾ ਸੀ, ਲੇਕਿਨ ਆਪਣੇ ਮਿਸ਼ਨ ਵਾਸਤੇ, ਤੁਹਾਡੇ ਮਿਸ਼ਨ ਵਾਸਤੇ, ਤੁਹਾਡੇ ਪੁੱਤਾਂ ਵਾਸਤੇ ਉਸ ਇਨਸਾਨ ਨੇ ਸ਼ਹਾਦਤ ਦਿੱਤੀ ਆ। ਤੇ ਜੇ ਅੱਜ ਉਹਦਾ ਮੁੱਲ ਨਾ ਪਾਇਆ ਤੇ ਯਾਦ ਰੱਖਿਓ ਕਿ ਪੰਜਾਬ ਦੀ ਅਣਖ ਤੇ ਗੈਰਤ ਜਿਹੜੀ ਆ, ਜਿਹਦੀਆਂ ਵੱਡੀਆਂ ਵਡਿਆਈਆਂ ਹੋਈਆਂ ਨੇ ਹੁਣ ਤੱਕ, ਇਤਿਹਾਸਕਾਰਾਂ ਨੇ ਲੰਮੇ ਇਤਿਹਾਸ ਲਿਖੇ ਨੇ, ਉਹ ਕਾਲੇ ਅੱਖਰਾਂ ਵਿੱਚ ਲਿਖੇ ਜਾਣਗੇ। ਸੋਚਣਾ ਤੁਸਾਂ ਕਿ ਵੋਟ ਤੇ ਪਾਉਣੀ ਆ, ਆਪਾਂ ਭੁੱਲ ਸਕਦੇ ਆ ਕਾਂਗਰਸ ਦੇ ਕਾਰਨਾਮੇ ਨੂੰ? ਜੇ ਮੈਂ ਦੱਸਣ ਲੱਗਾ ਤੇ ਘੰਟਿਆਂ ਦਾ ਸਮਾਂ ਚਾਹੀਦਾ ਹੈ। ਉਹ ਭੁੱਲ ਜਾਓਗੇ ਸਭ ਕੁਝ ਜੋ ਦਿੱਲੀ 'ਚ ਵਾਪਰਿਆ, ਛੋਟੇ ਛੋਟੇ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ ਨਿਰਦੋਸ਼ ਲੋਕਾਂ ਨੂੰ ਸ਼ਹੀਦ ਕੀਤਾ। ਸਾਡਾ ਅਕਾਲ ਤਖਤ ਸਾਹਿਬ ਢਾਹ ਢੇਰੀ ਕਰ ਦਿੱਤਾ। ਕਿੰਨੇ ਹੋਰ ਗੁਰਦੁਆਰਾ ਸਾਹਿਬਾਨ ਨੇ ਜਿਨ੍ਹਾਂ ਤੇ ਫੌਜਾਂ ਚਾੜ੍ਹ ਦਿੱਤੀਆਂ। ਇਹੋ ਜਿਹੇ ਲੋਕਾਂ ਨੂੰ ਵੋਟਾਂ ਪਾਉਣ ਨੂੰ ਜੀ ਕਰ ਆਏਗਾ? ਲੇਕਿਨ ਮੈਂ ਇੱਕ ਗੱਲ ਕਹੂੰਗਾ, ਤੁਸੀਂ ਭੁੱਲ ਜਾਂਦੇ ਹੋ, ਨਿੱਕੇ ਨਿੱਕੇ ਲਾਲਚਾਂ 'ਚ ਆ ਜਾਂਦੇ ਹੋ। ਕਸੂਰ ਤੁਹਾਡਾ ਨਹੀਂ, ਕਸੂਰ ਸਾਡਾ ਲੋਕਾਂ ਦਾ, ਜਿਹੜੇ ਸਰਕਾਰਾਂ ਵਿੱਚ ਲੈ ਕੇ ਜਿੰਨਾ ਤੁਹਾਡੀ ਸਾਈਕੀ ਜਿਹੜੀ ਆ ਉਹ ਕਰਪਟ ਬਣਾਤੀ ਆ, ਲਾਲਚੀ ਬਣਾ ਦਿੱਤੀ ਆ। ਅਸੀਂ ਸੋਚ ਲਿਆ ਸਾਡੇ ਕਰਜ਼ੇ ਮਾਫ ਹੋ ਜਾਣੇ ਆ, ਸਾਡੇ ਪੁੱਤ ਨੂੰ ਨੌਕਰੀ ਮਿਲ ਜਾਣੀ ਆ, ਇਹਨੂੰ ਬੱਚਿਆਂ ਸੋਚ ਲਿਆ ਸਮਾਰਟਫੋਨ ਮਿਲ ਜਾਣੇ ਨੇ, ਬਜ਼ੁਰਗਾਂ ਸੋਚ ਲਿਆ ਪੈਨਸ਼ਨ ਵੱਧ ਜਾਣੀ ਆ। ਕੁਛ ਹੋਇਆ? ਜਿੰਨਾ ਝੂਠਾ ਮੁੱਖ ਮੰਤਰੀ ਕੈਪਟਨ ਆ, ਮੇਰਾ ਖਿਆਲ ਹੈ ਨਾ ਪੰਜਾਬ 'ਚ ਬਣਿਆ, ਨਾ ਆਉਣ ਵਾਲੇ ਸਮੇਂ 'ਚ ਬਣੇਗਾ। ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਲੋਕਾਂ ਸਰਕਾਰਾਂ ਬਣਾਈਆਂ, ਇਹਨਾਂ ਤੋਂ ਛੁਟਕਾਰਾ ਲਓ। ਅਸੀਂ ਚਾਹੁੰਦੇ ਹਾਂ ਇਮਾਨਦਾਰੀ ਨਾਲ ਤੀਸਰਾ ਬਦਲ ਪੰਜਾਬ ਵਿੱਚ ਐਸਾ ਆਵੇ ਜਿਹੜੇ ਇਹਨਾਂ ਰਵਾਇਤੀ ਪਾਰਟੀਆਂ ਨੂੰ ਪਿੱਛੇ ਕਰਕੇ ਲੋਕਾਂ ਨੂੰ ਇਨਸਾਫ ਦੇ ਸਕੇ ਤੇ ਪੰਜਾਬ ਜਿਹੜਾ ਕਦੀ ਦੁਨੀਆ 'ਚ ਚੜ੍ਹਦੀ ਕਲਾ ਵਾਸਤੇ ਜਾਣਿਆ ਜਾਂਦਾ ਸੀ, ਉਹੋ ਜਿਹਾ ਪੰਜਾਬ ਮੁੜ ਕੇ ਬਣੇ। ਮੈਂ ਨਿਮਰਤਾ ਨਾਲ ਦੋਵੇਂ ਹੱਥ ਜੋੜ ਕੇ ਤੁਹਾਡੇ ਚਰਨਾਂ ਵਿੱਚ ਇਹ ਬੇਨਤੀ ਕਰਦਾ ਕਿ ਕੌਮ ਦੀ ਅਣਖ, ਆਬਰੂ ਤੇ ਇੱਜ਼ਤ ਦਾ ਸਵਾਲ ਆ। ਇੱਕ ਇੱਕ ਵੋਟ ਆਪਣੀ ਨਹੀਂ ਪਾਉਣੀ, ਇਹ ਸਾਡਾ ਫਰਜ਼ ਆ। ਕਿਤੇ ਬੀਬੀ ਜੀ ਕੋ ਨਾ ਵੀ ਜਾਇਆ ਜਾਵੇ, ਏਡਾ ਵੱਡਾ ਹਲਕਾ ਆ, ਇਹ ਵਿਚਾਰੀ ਕੋਈ ਪੋਲੀਟੀਸ਼ੀਅਨ ਆ, ਇਹ ਕੋਈ ਇਲੈਕਸ਼ਨਾਂ ਲੜਨ ਵਾਲੇ ਲੋਕ ਨੇ। ਲੇਕਿਨ ਮੈਂ ਸਮਝਦਾ, ਮੈਂ ਬੀਬੀ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਤੁਸੀਂ ਹਿੰਮਤ ਕੀਤੀ ਹੈ, ਇਸ ਇਸ਼ੂ ਵਾਸਤੇ ਅੱਗੇ ਆਏ ਹੋ। ਇਹਨਾਂ ਨੂੰ ਜਿੱਦ ਲਈ ਭੇਜਾਂਗੇ, ਜਿਹੜਾ ਅਧੂਰਾ ਸੁਪਨਾ ਹੈ ਖਾਲੜਾ ਜੀ ਦਾ, ਇਹ ਪੂਰਾ ਕਰਨਗੇ।